ਜਦੋਂ ਪਤੀ ਪਤਨੀ ਦਾ ਤਲਾਕ ਹੁੰਦਾ ਹੈ ਤਾਂ ਫਿਰ ਉਸ ਵੇਲੇ ਪਤੀ ਪਤਨੀ ਦੇ ਵਿਚਕਾਰ ਜ਼ਮੀਨ ਜਾਇਦਾਦ ਪ੍ਰਾਪਰਟੀ ਵੀ ਵੰਡੀ ਜਾਂਦੀ ਹੈ। ਭਾਵੇਂ ਕੋਈ ਪਲਾਟ ਹੋਵੇ, ਘਰ ਹੋਵੇ, ਦੁਕਾਨ ਹੋਵੇ, ਮਕਾਨ ਹੋਵੇ ਜਾਂ ਫਿਰ ਘਰ ਦਾ ਦੂਜਾ ਕੀਮਤੀ ਸਮਾਨ ਹੋਵੇ, ਕੋਈ ਸਕੂਟਰ, ਮੋਟਰਸਾਈਕਲ, ਕਾਰ, ਕੁਝ ਵੀ ਹੋਵੇ, ਉਸ ਦੀ ਵੀ ਵੰਡ ਪੈਂਦੀ ਹੈਗੀ। ਇਸ ਵੰਡ ਦੇ ਲਈ ਨਿਯਮ ਕੀ ਨੇ, ਕਾਨੂੰਨ ਕੀ ਹੈ? ਕਈ ਦੋਸਤਾਂ ਦੇ ਮਨਾਂ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਹੁੰਦੇ ਨੇ, ਜਿਵੇਂ ਕਿ ਕੀ ਤਲਾਕ ਤੋਂ ਬਾਅਦ ਪਤਨੀ ਨੂੰ ਪਤੀ ਦੀ ਜਾਇਦਾਦ ਦੇ ਵਿੱਚ ਹਿੱਸਾ ਮਿਲੂਗਾ? ਕੀ ਪਤਨੀ ਨੂੰ ਪਤੀ ਦੀ ਜੱਦੀ ਜਾਇਦਾਦ ਦੇ ਵਿੱਚ ਹਿੱਸਾ ਮਿਲੂਗਾ? ਕਿਉਂਕਿ ਜਿਹੜੀ ਪ੍ਰਾਪਰਟੀ ਹੈ ਉਹ ਵੀ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਜਿਹੜੀ ਖੁਦ ਬਣਾਈ ਹੋਈ ਜਾਇਦਾਦ ਹੁੰਦੀ ਹੈ ਕਿਸੇ ਵਿਅਕਤੀ ਦੀ, ਜਿਹਨੂੰ ਅਸੀਂ ਸੈਲਫ ਐਕੁਆਇਰਡ ਪ੍ਰਾਪਰਟੀ ਕਹਿ ਦਿੰਦੇ ਹਾਂ। ਦੂਜੀ ਹੁੰਦੀ ਹੈ ਜੱਦੀ ਜਾਇਦਾਦ, ਜਿਹੜੀ ਸਾਨੂੰ ਵਿਰਾਸਤ ਦੇ ਵਿੱਚ ਮਿਲਦੀ ਹੈ, ਜਿਹੜੀ ਸਾਨੂੰ ਸਾਡੇ ਦਾਦੇ ਪੜਦਾਦਿਆਂ ਤੋਂ ਮਿਲਦੀ ਹੈ, ਸਾਡੇ ਪੁਰਖਿਆਂ ਤੋਂ ਪੀੜ੍ਹੀ ਦਰ ਪੀੜ੍ਹੀ ਚੱਲਦੀ ਹੈਗੀ। ਅਤੇ ਇੱਕ ਹੋਰ ਸਵਾਲ ਕਈ ਵਾਰੀ ਮਨ ਦੇ ਵਿੱਚ ਆ ਜਾਂਦਾ ਹੈ ਕਿ ਜੇਕਰ ਪਤੀ ਦੀ ਮੌਤ ਹੋ ਜਾਂਦੀ ਹੈ ਤਾਂ ਕੀ ਪਤਨੀ ਨੂੰ ਜਾਇਦਾਦ ਮਿਲੂਗੀ, ਉਸ ਦੇ ਪਤੀ ਦੀ ਜਿਹੜੀ ਜਾਇਦਾਦ ਹੁੰਦੀ ਹੈ, ਪ੍ਰਾਪਰਟੀ ਹੁੰਦੀ ਹੈ? ਅਤੇ ਇੱਕ ਹੋਰ ਮੇਨ ਜਿਹੜਾ ਸਵਾਲ ਹੈ ਕਿ ਜੇਕਰ ਦੋਵਾਂ ਨੇ ਇਕੱਠਾ ਕਰਜ਼ਾ ਲਿਆ, ਪਤੀ ਪਤਨੀ ਨੇ, husband wife ਨੇ ਕੋਈ ਲੋਨ ਲੈ ਲਿਆ, ਤਾਂ ਫਿਰ ਤਲਾਕ ਤੋਂ ਬਾਅਦ ਉਸ ਲੋਨ ਨੂੰ, ਉਸ ਕਰਜ਼ ਨੂੰ ਵਾਪਸ ਕੌਣ ਕਰੂਗਾ? ਅਤੇ ਵਿਆਹ ਦੇ ਸਮੇਂ ਪਤਨੀ ਨੂੰ ਜਿਹੜੇ ਗਹਿਣੇ ਮਿਲੇ ਹੁੰਦੇ ਨੇ, ਗਿਫਟ ਮਿਲੇ ਹੁੰਦੇ ਨੇ ਜਾਂ ਹੋਰ ਜਿਹੜਾ ਕੀਮਤੀ ਸਮਾਨ ਹੈ ਉਹ ਮਿਲਿਆ ਹੁੰਦਾ ਹੈ, ਉਹਦਾ ਕੀ ਹੋਊਗਾ, ਉਹ ਕਿਸ ਨੂੰ ਮਿਲੂਗਾ? ਅਤੇ ਕਈ ਹੋਰ ਜਿਹੜੇ ਸਵਾਲ ਨੇ, ਉਹਨਾਂ ਸਾਰੇ ਸਵਾਲਾਂ ਦੇ ਜਵਾਬ ਅੱਜ ਅਸੀਂ ਇਸ ਵੀਡੀਓ ਦੇ ਰਾਹੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਕਿਉਂਕਿ ਦੋਸਤੋ, ਅੱਜ ਦੇ ਸਮੇਂ ਦੇ ਵਿੱਚ ਵਿਆਹੇ ਹੋਏ ਜੋੜਿਆਂ ਦੇ ਵਿੱਚ ਲੜਾਈ ਝਗੜੇ ਅਤੇ ਜਿਹੜੇ ਤਲਾਕ ਦੇ ਕੇਸ ਨੇ ਉਹ ਲਗਾਤਾਰ ਵੱਧ ਰਹੇ ਨੇ। ਅਸੀਂ ਕੋਰਟ ਕਚਹਿਰੀਆਂ ਦੇ ਵਿੱਚ ਹਰ ਰੋਜ਼ ਦੇਖਦੇ ਹਾਂ, ਜਿਹੜੇ ਫੈਮਿਲੀ ਡਿਸਪਿਊਟ ਨੇ, matrimonial ਡਿਸਪਿਊਟ ਨੇ, ਜਿਹੜੇ husband wife ਦੇ ਝਗੜੇ ਨੇ, court case ਨੇ, ਉਹ ਬਹੁਤ ਹੋ ਰਹੇ ਨੇ। ਕਈ ਵਾਰ ਜਦੋਂ ਰਿਸ਼ਤੇ ਵਿੱਚ ਤਾਲਮੇਲ ਨਹੀਂ ਹੁੰਦਾ, ਲੜਾਈਆਂ ਵੱਧ ਜਾਂਦੀਆਂ ਨੇ, ਤਾਂ ਮਾਮਲਾ ਫਿਰ ਤਲਾਕ ਤੱਕ ਪਹੁੰਚ ਜਾਂਦਾ ਹੈ। ਪਰ ਤਲਾਕ ਸਿਰਫ ਪਤੀ ਪਤਨੀ ਦੇ ਵੱਖ ਹੋਣ ਤੱਕ ਸੀਮਿਤ ਨਹੀਂ ਹੈਗਾ, ਇਸ ਦੇ ਨਾਲ ਹੀ ਜਾਇਦਾਦ ਦੀ ਵੀ ਵੰਡ ਹੁੰਦੀ ਹੈ। ਜੇ ਕੋਈ ਬੈਂਕ ਬੈਲੈਂਸ ਹੈ, ਕੋਈ ਹੋਰ ਕੀਮਤੀ ਸਮਾਨ ਹੈ, ਉਸ ਦੀ ਵੰਡ ਦੇ ਵੀ ਸਵਾਲ ਉੱਠਦੇ ਨੇ। ਅੱਜ ਵੀ ਬਹੁਤ ਸਾਰੇ ਲੋਕ ਇਹ ਨਹੀਂ ਜਾਣਦੇ ਕਿ ਤਲਾਕ ਤੋਂ ਬਾਅਦ ਜ਼ਮੀਨ ਜਾਇਦਾਦ ਪ੍ਰਾਪਰਟੀ ਦੀ ਵੰਡ ਦੇ ਲਈ ਸਾਡੇ ਦੇਸ਼ ਵਿੱਚ ਕੀ ਨਿਯਮ ਨੇ, ਕੀ ਕਾਨੂੰਨ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤਲਾਕ ਤੋਂ ਬਾਅਦ ਜਾਇਦਾਦ ਦੀ ਵੰਡ ਦੇ ਨਾਲ ਸੰਬੰਧਿਤ ਮਹੱਤਵਪੂਰਨ ਕਾਨੂੰਨਾਂ ਬਾਰੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਤਲਾਕ ਤੋਂ ਬਾਅਦ ਜਾਇਦਾਦ ਦੀ ਵੰਡ ਕਿਵੇਂ ਹੁੰਦੀ ਹੈ, ਕੀ ਨਿਯਮ ਨੇ, ਕੀ ਕਾਨੂੰਨ ਹੈ।
ਤਲਾਕ ਤੋਂ ਬਾਅਦ ਜਾਇਦਾਦ 'ਤੇ ਪਤੀ ਪਤਨੀ ਦੇ ਕੀ ਹੱਕ ਨੇ, ਕੀ ਅਧਿਕਾਰ ਨੇ? ਹਰ ਉਸ ਵਿਅਕਤੀ ਨੂੰ ਜਿਹੜਾ ਤਲਾਕ ਲੈਣ ਬਾਰੇ ਸੋਚ ਰਿਹਾ ਜਾਂ ਜਿਸ ਦਾ ਤਲਾਕ ਦਾ ਕੇਸ ਕੋਰਟ ਕਚਹਿਰੀ ਦੇ ਵਿੱਚ ਚੱਲ ਰਿਹਾ, ਜਾਂ ਇੱਥੋਂ ਤੱਕ ਕਹਿ ਦਈਏ ਕਿ ਜਿਹੜਾ ਵਿਅਕਤੀ ਵਿਆਹਿਆ ਹੋਇਆ, ਭਾਵੇਂ ਕੋਈ ਪੁਰਸ਼ ਹੈ ਭਾਵੇਂ ਔਰਤ ਹੈ, ਉਹਨਾਂ ਸਾਰਿਆਂ ਨੂੰ ਇਹਨਾਂ ਨਿਯਮਾਂ ਬਾਰੇ, ਇਹਨਾਂ ਕਾਨੂੰਨਾਂ ਬਾਰੇ, ਹੱਕਾਂ ਬਾਰੇ, ਅਧਿਕਾਰਾਂ ਬਾਰੇ ਜਾਣਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਇਹ ਸਾਰੀ ਜਾਣਕਾਰੀ ਹੋਣ ਦੇ ਨਾਲ ਨਾਲ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਤੁਹਾਡੇ ਹੱਕ ਕੀ ਨੇ, ਅਧਿਕਾਰ ਕੀ ਨੇ। ਤੁਹਾਨੂੰ ਇਹ ਵੀ ਜਾਣਨਾ ਚਾਹੀਦਾ ਹੈ ਕਿ ਤੁਹਾਨੂੰ ਕੀ ਕਰਨਾ ਚਾਹੀਦਾ ਹੈ। ਜਦੋਂ ਤਲਾਕ ਤੋਂ ਬਾਅਦ ਪਤੀ ਪਤਨੀ ਦਾ ਰਿਸ਼ਤਾ ਖਤਮ ਹੋ ਜਾਂਦਾ ਹੈ ਤਾਂ ਨਾ ਸਿਰਫ ਦੋਨੋਂ ਵਿਅਕਤੀ ਇੱਕ ਦੂਜੇ ਤੋਂ ਵੱਖ ਹੋ ਜਾਂਦੇ ਨੇ, ਸਗੋਂ ਵਿਆਹ ਦੇ ਦੌਰਾਨ ਇਕੱਠੀਆਂ ਕੀਤੀਆਂ ਚੀਜ਼ਾਂ ਨੂੰ ਵੀ ਵੰਡਣਾ ਜ਼ਰੂਰੀ ਹੋ ਜਾਂਦਾ ਹੈ। ਇਸੇ ਨੂੰ ਅਸੀਂ ਜਾਇਦਾਦ ਦੀ, ਜ਼ਮੀਨ ਦੀ, ਪ੍ਰਾਪਰਟੀ ਦੀ ਜਾਂ ਜਿਹੜਾ ਹੋਰ ਕੀਮਤੀ ਸਮਾਨ ਹੁੰਦਾ ਉਸ ਦੀ ਵੰਡ ਕਹਿੰਦੇ ਆਂਗੇ। ਜੇਕਰ ਪਤੀ ਪਤਨੀ ਜਾਇਦਾਦ ਵੰਡਣ ਦੇ ਲਈ ਸਹਿਮਤ ਹੋ ਜਾਂਦੇ ਨੇ, ਐਗਰੀ ਹੋ ਜਾਂਦੇ ਨੇ, ਤਾਂ ਫਿਰ ਇਹ ਸਭ ਤੋਂ ਆਸਾਨ ਤਰੀਕਾ ਹੁੰਦਾ, ਸੌਖਾ ਤਰੀਕਾ ਹੁੰਦਾ, ਛੇਤੀ ਕੰਮ ਨਿਬੜ ਜਾਂਦਾ ਹੈ। ਇੱਕ ਲਿਖਤੀ ਸਮਝੌਤਾ ਹੋ ਜਾਂਦਾ ਹੈ ਜਿਸ ਦੇ ਵਿੱਚ ਇਹ ਸਪਸ਼ਟ ਤੌਰ 'ਤੇ ਲਿਖਿਆ ਜਾਂਦਾ ਹੈ ਕਿ ਕੌਣ ਕੀ ਰੱਖੂਗਾ, ਕਿਹੜਾ ਸਮਾਨ ਕਿਹਦੇ ਕੋਲੇ ਹੋਊਗਾ। ਇਸ ਸਮਝੌਤੇ ਨੂੰ ਫਿਰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਅਤੇ ਫਿਰ ਜਿਹੜੀ ਅਦਾਲਤ ਹੈ ਇਸ ਸਮਝੌਤੇ ਦੇ ਮੁਤਾਬਕ ਫੈਸਲਾ ਕਰ ਦਿੰਦੀ ਹੈ। ਇਸ ਨੂੰ ਕਾਨੂੰਨੀ ਤੌਰ 'ਤੇ ਜਾਇਜ਼ ਠਹਿਰਾਇਆ ਜਾਂਦਾ ਹੈ। ਪਰ ਜੇਕਰ ਪਤੀ ਪਤਨੀ ਸਹਿਮਤ ਨਹੀਂ ਹੁੰਦੇ, ਉਹਨਾਂ ਦੇ ਵਿਚਕਾਰ ਸਹਿਮਤੀ ਨਹੀਂ ਬਣਦੀ, ਡਿਸਪਿਊਟ ਖੜ੍ਹਾ ਰਹਿੰਦਾ ਹੈ, ਤਾਂ ਫਿਰ ਮੀਡੀਏਸ਼ਨ ਦਾ ਸਹਾਰਾ ਵੀ ਲਿਆ ਜਾ ਸਕਦਾ ਹੈ। ਵਿਚੋਲਗੀ ਜਿਹਨੂੰ ਅਸੀਂ ਕਹਿ ਸਕਦੇ ਹਾਂ, ਕਿਸੇ ਥਰਡ ਪਰਸਨ ਦਾ ਸਹਾਰਾ ਲਿਆ ਜਾ ਸਕਦਾ, ਜਿਹਨੂੰ ਅਸੀਂ ਮੀਡੀਏਟਰ ਕਹਿ ਸਕਦੇ ਹਾਂ, ਵਿਚੋਲਾ ਕਹਿ ਸਕਦੇ ਹਾਂ। ਉਹ ਇੱਕ ਟ੍ਰੇਨਡ ਵਿਅਕਤੀ ਹੁੰਦਾ ਹੈ, ਉਹ ਦੋਵਾਂ ਧਿਰਾਂ ਦੇ ਨਾਲ ਗੱਲਬਾਤ ਕਰਦਾ ਹੈ, ਸਮਝੌਤਾ ਕਰਵਾਉਣ ਦੀ ਕੋਸ਼ਿਸ਼ ਕਰਦਾ ਹੈ। ਜੇਕਰ ਦੋਵੇਂ ਪਤੀ ਪਤਨੀ, husband wife ਸਹਿਮਤ ਹੋ ਜਾਂਦੇ ਨੇ ਤਾਂ ਫਿਰ ਲਿਖਤੀ ਸਮਝੌਤਾ ਜਿਹੜਾ ਉਹ ਲਿਖਿਆ ਜਾਂਦਾ ਹੈ, ਤਾਂ ਫਿਰ ਜਿਹੜਾ ਇਹ ਮੈਟਰ ਹੈ, ਕੇਸ ਹੈ, ਛੇਤੀ ਨਿਬੜ ਜਾਂਦਾ ਹੈ, ਸਮੇਂ ਦੀ ਬਚਤ ਹੁੰਦੀ ਹੈ, ਪੈਸੇ ਦੀ ਬਚਤ ਹੁੰਦੀ ਹੈ, ਖੱਜਲ ਖੁਆਰੀ ਤੋਂ ਬਚਦੇ ਨੇ, ਹੋਰ ਵੀ ਬਹੁਤ ਫਾਇਦੇ ਹੁੰਦੇ ਨੇ। ਜੇਕਰ ਫਿਰ ਵੀ ਕੋਈ ਸਹਿਮਤੀ ਨਹੀਂ ਬਣਦੀ, ਮੀਡੀਏਸ਼ਨ ਦੇ ਵਿੱਚ ਜਾਣ ਤੋਂ ਬਾਅਦ ਵੀ, ਵਿਚੋਲੇ ਦੇ ਵਿੱਚ ਪੈਣ ਤੋਂ ਬਾਅਦ ਵੀ, ਤਾਂ ਫਿਰ ਜਿਹੜਾ ਕੇਸ ਹੈ ਉਹ ਦੁਬਾਰਾ ਅਦਾਲਤ ਦੇ ਵਿੱਚ ਚਲਾ ਜਾਂਦਾ ਹੈ, ਜਾਂ ਅਸੀਂ ਕਹਿ ਸਕਦੇ ਹਾਂ ਕਿ ਅਦਾਲਤ ਦੇ ਵਿੱਚ ਕੇਸ ਹੈ ਜਿਹੜਾ ਉਹ ਦਾਇਰ ਕੀਤਾ ਜਾ ਸਕਦਾ ਹੈ। ਜੇਕਰ ਪਤੀ ਪਤਨੀ ਦੇ ਵਿਚਕਾਰ ਜਾਇਦਾਦ ਨੂੰ ਲੈ ਕੇ ਝਗੜਾ ਹੁੰਦਾ ਰਹਿੰਦਾ ਹੈ, ਆਪਸੀ ਸਹਿਮਤੀ ਨਹੀਂ ਬਣਦੀ, ਤਾਂ ਫਿਰ ਕੇਸ ਜਾਂ ਮਾਮਲਾ ਅਦਾਲਤ ਦੇ ਵਿੱਚ ਜਾਂਦਾ ਹੈ। ਫਿਰ ਦੋਵਾਂ ਨੂੰ ਆਪਣੀ ਜਾਇਦਾਦ ਅਤੇ ਆਮਦਨ ਦੇ ਨਾਲ ਸੰਬੰਧਿਤ ਜਿਹੜੇ ਦਸਤਾਵੇਜ਼ ਹੁੰਦੇ ਨੇ, ਪੇਪਰ ਹੁੰਦੇ ਨੇ, ਡਾਕੂਮੈਂਟ ਹੁੰਦੇ ਨੇ, ਉਹ ਦੇਣੇ ਪੈਂਦੇ ਨੇ। ਅਦਾਲਤ ਦੇਖਦੀ ਹੈ ਕਿ ਕਿਸਨੇ ਕਿੰਨਾ ਦਿੱਤਾ ਹੈ, ਅਤੇ ਕਿਸ ਨੂੰ ਹੋਰ ਚਾਹੀਦਾ, ਵੰਡ ਸਹੀ ਹੋਈ ਹੈ ਜਾਂ ਨਹੀਂ ਹੋਈ ਹੈ। ਜਦੋਂ ਉਹਨਾਂ ਦੇ ਵਿੱਚ ਡਿਸਪਿਊਟ ਖੜ੍ਹਾ ਹੁੰਦਾ, ਫਿਰ ਉਸ ਨੂੰ ਅਦਾਲਤ ਹੈ ਜਿਹੜੀ ਉਹ ਵੰਡਦੀ ਹੈਗੀ ਨਿਯਮਾਂ ਮੁਤਾਬਕ, ਕਾਨੂੰਨ ਮੁਤਾਬਕ ਜੋ ਜਾਇਜ਼ ਵੰਡ ਬਣਦੀ ਹੈ, ਫਿਰ ਉਹ ਅਦਾਲਤ ਕਰਦੀ ਹੈਗੀ। ਜੇਕਰ ਪਤਨੀ ਵਿੱਤੀ ਤੌਰ 'ਤੇ ਕਮਜ਼ੋਰ ਹੈ ਤਾਂ ਅਦਾਲਤ ਹੈ ਜਿਹੜੀ ਉਹ ਪਤੀ ਨੂੰ ਗੁਜ਼ਾਰਾ ਭੱਤਾ ਦੇਣ ਦਾ, ਖਰਚਾ ਦੇਣ ਦਾ ਆਰਡਰ ਵੀ ਕਰ ਸਕਦੀ ਹੈ, ਹੁਕਮ ਵੀ ਦੇ ਸਕਦੀ ਹੈ। ਅਤੇ ਸਵਾਲ ਇਹ ਵੀ ਹੈ ਕਿ ਤਲਾਕ ਤੋਂ ਬਾਅਦ ਕਿਹੜੀਆਂ-ਕਿਹੜੀਆਂ ਜਾਇਦਾਦਾਂ ਵੰਡੀਆਂ ਜਾਂਦੀਆਂ ਨੇ, ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ ਹੈ ਜਾਇਦਾਦ ਦੀ, ਪ੍ਰੋਪਰਟੀ ਦੀ, ਕਿ ਉਹਦੇ ਵਿੱਚ ਕੀ ਕੀ ਸ਼ਾਮਲ ਹੈ। ਦੋਸਤੋ, ਇਹ ਇਸ ਗੱਲ 'ਤੇ ਨਿਰਭਰ ਕਰਦਾ ਹੈ ਕਿ ਵਿਆਹ ਤੋਂ ਬਾਅਦ ਕੀ ਖਰੀਦਿਆ ਗਿਆ ਸੀ ਅਤੇ ਉਸ ਚੀਜ਼ ਨੂੰ ਖਰੀਦਣ ਲਈ ਕਿਸ ਨੇ ਕਿੰਨਾ ਯੋਗਦਾਨ ਪਾਇਆ ਸੀ, ਕਿਸ ਨੇ ਕਿੰਨੇ ਪੈਸੇ ਦਿੱਤੇ। ਅਤੇ ਇਸ ਨੂੰ ਥੋੜ੍ਹਾ ਜਿਹਾ ਆਪਾਂ ਸੌਖੀ ਸਰਲ ਭਾਸ਼ਾ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਜੇਕਰ ਪਤੀ ਪਤਨੀ ਨੇ ਵਿਆਹ ਤੋਂ ਬਾਅਦ ਇਕੱਠੇ ਕੋਈ ਜਾਇਦਾਦ ਖਰੀਦੀ ਹੈ, ਜਿਵੇਂ ਕਿ ਕੋਈ ਘਰ, ਕੋਈ ਕਾਰ ਜਾਂ ਮੋਟਰਸਾਈਕਲ, ਅਤੇ ਇਹਨਾਂ ਦੋਵਾਂ ਦੇ ਨਾਮ 'ਤੇ ਹੈਗੀ ਹੈ ਇਹ ਚੀਜ਼, ਕੋਈ ਵੀ ਹੈ, ਘਰ, ਮਕਾਨ, ਦੁਕਾਨ, ਸਾਈਕਲ, ਮੋਟਰਸਾਈਕਲ, ਕੁਛ ਵੀ ਪਤੀ ਪਤਨੀ ਦੇ ਦੋਵਾਂ ਦੇ ਨਾਮ 'ਤੇ ਹੈ, ਤਾਂ ਇਸ ਨੂੰ ਬਰਾਬਰ ਜਾਂ ਫਿਰ ਦੋਨਾਂ ਦੀ ਭਾਈਵਾਲੀ ਦੇ ਅਨੁਸਾਰ ਹੀ ਵੰਡਿਆ ਜਾਊਗਾ। ਵਿਆਹ ਤੋਂ ਪਹਿਲਾਂ ਦੀਆਂ ਜਿਹੜੀਆਂ ਜਾਇਦਾਦਾਂ ਹੁੰਦੀਆਂ ਨੇ, ਉਹਨਾਂ ਬਾਰੇ ਅਸੀਂ ਕਹਿ ਸਕਦੇ ਹਾਂ ਉਹ ਚੀਜ਼ਾਂ ਜੋ ਵਿਆਹ ਤੋਂ ਪਹਿਲਾਂ ਪਤੀ ਪਤਨੀ ਵਿੱਚੋਂ ਕਿਸੇ ਇੱਕ ਕੋਲੇ ਸੀਗੀਆਂ ਜਾਂ ਉਹਨਾਂ ਦੇ ਮਾਪਿਆਂ ਤੋਂ ਉਹਨਾਂ ਨੂੰ ਪ੍ਰਾਪਤ ਹੋਈਆਂ ਨੇ, ਪਤਨੀ ਨੂੰ ਆਪਣੇ ਮਾਪਿਆਂ ਤੋਂ, ਪਤੀ ਨੂੰ ਆਪਣੇ ਮਾਪਿਆਂ ਤੋਂ, ਅਤੇ ਉਹ ਫਿਰ ਉਸੇ ਕੋਲੇ ਰਹਿੰਦੀਆਂ ਨੇ। ਉਦਾਹਰਨ ਦੇ ਵਜੋਂ ਪਤੀ ਜਾਂ ਪਤਨੀ ਦੇ ਨਾਮ 'ਤੇ ਪਹਿਲਾਂ ਹੀ ਖਰੀਦੀ ਗਈ ਜਿਹੜੀ ਜ਼ਮੀਨ ਹੈ ਜਾਂ ਕੋਈ ਘਰ ਹੈ ਜਾਂ ਕੋਈ ਗਹਿਣੇ ਨੇ ਜਾਂ ਕੋਈ ਤੋਹਫੇ ਨੇ ਜਿਹੜੇ ਮਾਪਿਆਂ ਤੋਂ ਪ੍ਰਾਪਤ ਹੋਏ ਨੇ, ਵਿਆਹ ਦੇ ਸਮੇਂ ਪਤਨੀ ਨੂੰ ਮਿਲੇ ਨੇ ਜਿਹੜੇ ਕੋਈ ਗਹਿਣੇ, ਕੱਪੜੇ, ਤੋਹਫੇ, ਪੈਸੇ, ਤਾਂ ਫਿਰ ਉਹ ਪਤਨੀ ਦੇ ਕੋਲ ਹੀ ਰਹਿੰਦੇ ਨੇ, ਜਿਸ ਨੂੰ ਅਸੀਂ ਦੂਜੇ ਸ਼ਬਦਾਂ ਦੇ ਵਿੱਚ ਇਸਤਰੀ ਧਨ ਵੀ ਕਹਿ ਦਿੰਦੇ ਆਂਗੇ। ਅਤੇ ਜੋ ਪਤੀ ਨੂੰ ਮਿਲਿਆਗਾ ਉਹ ਪਤੀ ਕੋਲੇ ਰਹੂਗਾ। ਅਤੇ ਜੇ ਅਸੀਂ ਬੈਂਕ ਬੈਲੈਂਸ ਦੀ ਜਾਂ ਜੇ ਕੋਈ ਇਨਵੈਸਟਮੈਂਟ ਹੈਗੀ ਹੈ, ਤਾਂ ਜੇ ਇਸ ਤਰ੍ਹਾਂ ਦਾ ਕੁਝ ਹੈਗਾ ਤਾਂ ਉਸ ਦੇ ਬਾਰੇ 'ਚ ਅਸੀਂ ਕਹਿ ਸਕਦੇ ਹਾਂ ਕਿ ਜੇਕਰ ਵਿਆਹ ਤੋਂ ਬਾਅਦ ਪਤੀ ਪਤਨੀ ਨੇ ਇਕੱਠੇ ਕੋਈ ਬੈਂਕ ਖਾਤਾ ਖੋਲ੍ਹਿਆ, ਕੋਈ ਜੁਆਇੰਟ ਅਕਾਊਂਟ ਖੋਲ੍ਹਿਆ, ਕੋਈ ਬੀਮਾ ਲੈ ਲਿਆ, ਕੋਈ ਪਾਲਿਸੀ ਲੈ ਲਈ ਜਾਂ ਸ਼ੇਅਰ ਖਰੀਦ ਲਈ, ਤਾਂ ਉਹਨਾਂ ਨੂੰ ਵੀ ਦੋਵਾਂ ਦੀ ਭਾਈਵਾਲੀ ਦੇ ਅਨੁਸਾਰ ਹੀ ਵੰਡਿਆ ਜਾਂਦਾ ਹੈ। ਅਤੇ ਹੁਣ ਗੱਲ ਕਰਦੇ ਹਾਂ ਕਰਜ਼ੇ ਦੀ, ਲੋਨ ਦੀ। ਜੇਕਰ ਵਿਆਹ ਦੇ ਦੌਰਾਨ ਪਤੀ ਪਤਨੀ ਨੇ, ਭਾਵ ਕਿ ਦੋਨਾਂ ਨੇ ਇਕੱਠਿਆਂ ਕਰਜ਼ਾ ਕੋਈ ਲੈ ਲਿਆ, ਕੋਈ ਲੋਨ ਲੈ ਲਿਆ, ਤਾਂ ਤਲਾਕ ਤੋਂ ਬਾਅਦ ਦੋਵਾਂ ਨੂੰ ਇਕੱਠੇ ਕਰਜ਼ਾ ਚੁਕਾਉਣਾ ਪਊਗਾ।
ਪਰ ਜੇਕਰ ਕਰਜ਼ਾ ਸਿਰਫ ਇੱਕ ਵਿਅਕਤੀ ਦੇ ਨਾਮ 'ਤੇ ਹੈ, ਦੂਜੇ ਵਿਅਕਤੀ ਦਾ ਇਸ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ, ਤਾਂ ਜਿਸ ਵਿਅਕਤੀ ਨੇ ਕਰਜ਼ਾ ਲਿਆ, ਜਿਸ ਨੇ ਵਰਤਿਆ, ਉਸ ਨੂੰ ਹੀ ਇਹ ਵਾਪਸ ਕਰਨਾ ਪਊਗਾ। ਦੋਸਤੋ, ਅਸੀਂ ਇਹ ਗੱਲ ਕਰ ਰਹੇ ਹਾਂ ਉਸ ਕੇਸ ਦੇ ਵਿੱਚ ਜਦੋਂ ਇੱਕ ਪਤੀ ਪਤਨੀ ਦੀ ਸਹਿਮਤੀ ਨਹੀਂ ਬਣਦੀ, ਤਾਂ ਫਿਰ ਜਦੋਂ ਅਦਾਲਤ ਨੇ ਫੈਸਲਾ ਕਰਨਾ ਹੁੰਦਾ ਹੈ। ਤੇ ਹੁਣ ਜਾਣਦੇ ਹਾਂ ਕਿ ਤਲਾਕ ਤੋਂ ਬਾਅਦ ਜਾਇਦਾਦ ਦੀ ਵੰਡ ਦੇ ਲਈ ਭਾਰਤ ਦੇ ਵਿੱਚ ਕਿਹੜਾ ਕਾਨੂੰਨ ਹੈ। ਜਦੋਂ ਪਤੀ ਪਤਨੀ ਦਾ ਤਲਾਕ ਹੋ ਜਾਂਦਾ ਹੈ ਤਾਂ ਉਹਨਾਂ ਦੀ ਜਾਇਦਾਦ ਦੀ ਵੰਡ ਇੱਕ ਮੁਸ਼ਕਲ ਕੰਮ ਬਣ ਜਾਂਦਾ ਹੈ। ਭਾਰਤ ਦੇ ਵਿੱਚ ਵੱਖ-ਵੱਖ ਧਰਮਾਂ ਦੇ ਲਈ ਵੱਖ-ਵੱਖ ਕਾਨੂੰਨ ਨੇ, ਪਰ ਕੁਝ ਆਮ ਨਿਯਮ ਨੇ ਜੋ ਸਾਰਿਆਂ 'ਤੇ ਲਾਗੂ ਹੁੰਦੇ ਨੇ। ਜਿਵੇਂ ਕਿ ਹਿੰਦੂ marriage ਐਕਟ ਹੈ। ਹਿੰਦੂ marriage ਐਕਟ ਦਾ ਮਤਲਬ ਇਹ ਨਹੀਂ ਕਿ ਇਹ ਸਿਰਫ ਹਿੰਦੂਆਂ 'ਤੇ ਲਾਗੂ ਹੁੰਦਾ ਹੈ। ਇਸ ਦੇ ਵਿੱਚ ਜਿਹੜੇ ਸਿੱਖ ਧਰਮ ਦੇ ਲੋਕ ਨੇ, ਬੁੱਧ ਧਰਮ ਦੇ, ਜੈਨ ਧਰਮ ਦੇ ਜਾਂ ਹਿੰਦੂ ਧਰਮ ਦੇ ਸਾਰੇ ਲੋਕ ਕਵਰ ਨੇ, ਇਹ ਸਾਰਿਆਂ 'ਤੇ ਲਾਗੂ ਹੁੰਦਾ ਹੈਗਾ। ਤਲਾਕ ਤੋਂ ਬਾਅਦ ਜਾਇਦਾਦ ਦੀ ਵੰਡ ਦੇ ਲਈ ਇਸ ਕਾਨੂੰਨ ਦੇ ਵਿੱਚ ਕੋਈ ਸਿੱਧਾ ਨਿਯਮ ਨਹੀਂ ਹੈਗਾ। ਆਮ ਤੌਰ 'ਤੇ ਜਿਹੜੇ ਪਤੀ ਪਤਨੀ ਹੁੰਦੇ ਨੇ ਦੋਨੋਂ, ਜੇ ਉਹਨਾਂ ਨੇ ਕੋਈ ਇਕੱਠਿਆਂ ਨੇ ਕੋਈ ਜ਼ਮੀਨ ਜਾਇਦਾਦ ਪ੍ਰੋਪਰਟੀ ਖਰੀਦੀ ਹੈ ਤਾਂ ਉਸ ਨੂੰ ਉਹਨਾਂ ਦੋਨਾਂ ਦੇ ਵਿਚਕਾਰ ਵੰਡ ਦਿੱਤਾ ਜਾਂਦਾ ਹੈ। ਹਾਲਾਂਕਿ ਪਤਨੀ ਨੂੰ ਪਤੀ ਦੀ ਨਿੱਜੀ ਜਾਇਦਾਦ ਦੇ ਵਿੱਚ ਕੋਈ ਹੱਕ ਨਹੀਂ ਮਿਲਦਾ, ਪਰ ਪਤਨੀ ਆਪਣੇ ਖਰਚਿਆਂ ਦੇ ਲਈ ਗੁਜ਼ਾਰਾ ਭੱਤਾ ਮੰਗ ਸਕਦੀ ਹੈ, ਖਰਚਾ ਮੰਗ ਸਕਦੀ ਹੈ। ਜੇਕਰ ਪਤੀ ਦੀ ਮੌਤ ਹੋ ਜਾਂਦੀ ਹੈ ਤਾਂ ਪਤਨੀ ਨੂੰ ਉਸ ਦੀ ਜਾਇਦਾਦ 'ਤੇ ਕਾਨੂੰਨੀ ਹੱਕ ਮਿਲਦਾ ਹੈ, ਪਰ ਜੇਕਰ ਤਲਾਕ ਹੋ ਜਾਂਦਾ ਹੈ ਤਾਂ ਪਤਨੀ ਦਾ ਪਤੀ ਦੀ ਜੱਦੀ ਜਾਇਦਾਦ 'ਤੇ ਕੋਈ ਵੀ ਹੱਕ ਨਹੀਂ ਹੁੰਦਾ। ਜੇਕਰ ਤਲਾਕ ਤੋਂ ਪਹਿਲਾਂ ਪਤੀ ਦੀ ਮੌਤ ਹੋ ਜਾਂਦੀ ਹੈ ਤਾਂ ਪਤਨੀ ਉਸ ਦੀ ਜਾਇਦਾਦ ਦੇ ਵਿੱਚ ਹਿੱਸੇਦਾਰ ਬਣੂਗੀ। ਹਿੰਦੂ ਸਕਸੈਸ਼ਨ ਐਕਟ ਜਿਹੜਾ ਬਣਿਆ ਹੋਇਆ ਹੈ, ਉਹ ਇਸ ਗੱਲ ਨੂੰ ਦੱਸਦਾ ਹੈ। ਇਸ ਟੌਪਿਕ 'ਤੇ ਅਸੀਂ ਪਹਿਲਾਂ ਵੀ ਕਈ ਵਾਰ ਵੀਡੀਓਜ਼ ਬਣਾ ਕੇ ਰਿਕਾਰਡ ਕਰ ਚੁੱਕੇ ਹਾਂ, ਤੁਸੀਂ ਉਹ ਵੀ ਦੇਖ ਸਕਦੇ ਹੋਗੇ। ਦੋਸਤੋ, ਇੱਕ ਮੁਸਲਿਮ ਲਾਅ ਹੈ ਜਿਹੜਾ ਮੁਸਲਿਮ ਧਰਮ ਦੇ ਨਾਲ ਸੰਬੰਧਿਤ ਕਾਨੂੰਨ ਹੈ, ਉਸ ਦੇ ਤਹਿਤ ਪਤੀ ਅਤੇ ਪਤਨੀ ਵਿਚਕਾਰ ਜਾਇਦਾਦ ਦੀ ਜਿਹੜੀ ਵੰਡ ਹੈ, ਉਹ ਜਦੋਂ ਇੱਕ ਮੁਸਲਿਮ ਜੋੜਾ ਤਲਾਕ ਲੈਂਦਾ ਹੈ ਤਾਂ ਪਤੀ ਨੂੰ ਪਤਨੀ ਨੂੰ ਮਿਹਰ ਦੇਣਾ ਪੈਂਦਾ ਹੈ। ਇਹ ਰਕਮ ਵਿਆਹ ਦੇ ਸਮੇਂ ਤੈਅ ਕੀਤੀ ਜਾਂਦੀ ਹੈ, ਤਲਾਕ ਤੋਂ ਬਾਅਦ ਪਤਨੀ ਨੂੰ ਦਿੱਤੀ ਜਾਂਦੀ ਹੈ। ਤਲਾਕ ਤੋਂ ਬਾਅਦ ਪਤਨੀ ਨੂੰ ਪਤੀ ਤੋਂ ਕੁਝ ਮਹੀਨਿਆਂ, ਜਿਹਨੂੰ ਅਸੀਂ ਇੱਦਤ ਪੀਰੀਅਡ ਕਹਿ ਦਿੰਦੇ ਹਾਂ, ਉਸ ਦੇ ਲਈ ਵੀ ਗੁਜ਼ਾਰਾ ਭੱਤਾ ਮਿਲਦਾ ਹੈਗਾ, ਤਾਂ ਜੋ ਉਹ ਇਸ ਸਮੇਂ ਦੇ ਦੌਰਾਨ, ਇੱਦਤ ਪੀਰੀਅਡ ਦੇ ਦੌਰਾਨ ਆਪਣੀ ਵਿੱਤੀ ਸਥਿਤੀ ਦਾ ਪ੍ਰਬੰਧਨ ਕਰ ਸਕੇ। ਜੇਕਰ ਪਤਨੀ ਗਰੀਬ ਹੈ, ਫਾਈਨੈਂਸ਼ੀਅਲੀ ਬਹੁਤ ਜ਼ਿਆਦਾ ਵੀਕ ਹੈ, ਆਪਣਾ ਧਿਆਨ ਨਹੀਂ ਰੱਖ ਸਕਦੀ, ਪੈਸੇ ਦੇ ਪੱਖੋਂ ਕਮਜ਼ੋਰ ਹੈ, ਤਾਂ ਉਹ ਗੁਜ਼ਾਰਾ ਭੱਤਾ ਮੰਗ ਸਕਦੀ ਹੈ। ਪਰ ਇਹ ਹਿੰਦੂ ਕਾਨੂੰਨ ਦੇ ਨਾਲੋਂ ਵੱਖਰੇ ਢੰਗ ਨਾਲ ਲਾਗੂ ਹੁੰਦਾ ਜਿਹੜਾ ਇਹ ਕਾਨੂੰਨ ਹੈ। ਅਤੇ ਇੱਕ ਸਪੈਸ਼ਲ marriage ਐਕਟ ਬਣਿਆ ਹੋਇਆ, ਕਾਨੂੰਨ ਬਣਿਆ ਹੋਇਆ। ਇਹ ਕਾਨੂੰਨ ਉਹਨਾਂ ਜੋੜਿਆਂ 'ਤੇ ਲਾਗੂ ਹੁੰਦਾ ਹੈ, ਉਹਨਾਂ husband wife 'ਤੇ ਲਾਗੂ ਹੁੰਦਾ ਜੋ ਵੱਖ-ਵੱਖ ਧਰਮਾਂ ਦੇ ਨਾਲ ਸੰਬੰਧਿਤ ਹੁੰਦੇ ਨੇ, ਜਿਹਨੂੰ ਅਸੀਂ ਕਈ ਵਾਰੀ ਕਹਿ ਸਕਦੇ ਹਾਂ ਕਿ ਉਹਨਾਂ ਨੇ ਸਪੈਸ਼ਲ marriage ਐਕਟ ਦੇ ਤਹਿਤ, ਕਾਨੂੰਨ ਦੇ ਤਹਿਤ ਕੋਰਟ marriage ਕਰਵਾਈ ਹੈ। ਜੇਕਰ ਉਹਨਾਂ ਦਾ ਕਦੇ ਤਲਾਕ ਹੋ ਜਾਂਦਾ ਹੈ ਤਾਂ ਦੋਨਾਂ ਦੀ ਸਾਰੀ ਜਾਇਦਾਦ ਉਹਨਾਂ ਦੇ ਵਿਚਕਾਰ ਬਰਾਬਰ ਵੰਡ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਪਤਨੀ ਆਪਣੇ ਖਰਚਿਆਂ ਦੇ ਲਈ ਗੁਜ਼ਾਰਾ ਭੱਤਾ ਵੀ ਮੰਗ ਸਕਦੀ ਹੈ। ਅਤੇ ਹੁਣ ਤੁਹਾਨੂੰ ਪਤਾ ਹੀ ਹੈ ਕਿ ਪਿੱਛੇ ਜਿਹੇ ਇੱਕ ਨਵਾਂ ਕਾਨੂੰਨ ਆਇਆ ਸੀਗਾ, ਭਾਰਤੀਏ ਨਾਗਰਿਕ ਸੁਰੱਖਿਆ ਸੰਹਿਤਾ, ਜਿਹਨੂੰ ਅਸੀਂ ਸ਼ੋਰਟ ਦੇ ਵਿੱਚ BNSS ਕਹਿ ਦਿੰਦੇ ਹੈਗੇ। ਉਸ ਦੀ ਇੱਕ ਧਾਰਾ ਹੈਗੀ ਹੈ 144। CrPC ਦੇ ਵਿੱਚ ਇਹ ਧਾਰਾ 125 ਸੀਗੀ, ਜਿਹਨੂੰ ਅਸੀਂ ਖਰਚੇ ਦਾ ਕੇਸ ਵੀ ਕਹਿ ਦਿੰਦੇ ਸੀਗੇ। ਜੇਕਰ ਪਤਨੀ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ ਤਾਂ ਉਹ ਆਪਣੇ ਖਰਚਿਆਂ ਦੇ ਲਈ ਪਤੀ ਤੋਂ ਪੈਸੇ ਮੰਗ ਸਕਦੀ ਹੈ, ਖਰਚਾ ਮੰਗ ਸਕਦੀ ਹੈ ਇਸ ਧਾਰਾ ਦੇ ਤਹਿਤ। ਅਤੇ ਇੱਕ ਕਾਨੂੰਨ ਹੋਰ ਬਣਿਆ ਹੋਇਆ ਜਿਹਨੂੰ ਅਸੀਂ DV act ਵੀ ਕਹਿ ਦਿੰਦੇ ਹਾਂ ਜਾਂ ਡੋਮੈਸਟਿਕ ਵਾਇਲੈਂਸ ਐਕਟ ਕਹਿ ਦਿੰਦੇ ਹਾਂ, ਘਰੇਲੂ ਹਿੰਸਾ ਐਕਟ ਕਹਿ ਦਿੰਦੇ ਹਾਂ। ਇਹ ਕਾਨੂੰਨ ਬਣਿਆ ਸੀਗਾ 2005 ਦੇ ਵਿੱਚ। ਇਸ ਕਾਨੂੰਨ ਦੇ ਤਹਿਤ ਪਤਨੀ ਨੂੰ ਰਹਿਣ ਦੇ ਲਈ ਘਰ ਦਾ ਅਧਿਕਾਰ ਮਿਲਦਾ ਹੈ, ਹੱਕ ਮਿਲਦਾ ਹੈ। ਭਾਵੇਂ ਘਰ ਪਤੀ ਦੇ ਨਾਮ 'ਤੇ ਹੀ ਕਿਉਂ ਨਾ ਹੋਵੇ, ਤਾਂ ਵੀ ਪਤਨੀ ਨੂੰ ਰਹਿਣ ਦਾ ਹੱਕ ਮਿਲਦਾ ਹੈ। ਜੇਕਰ ਤਲਾਕ ਤੋਂ ਬਾਅਦ ਜਿਹੜੇ ਬੱਚੇ ਨੇ ਮਾਂ ਦੇ ਨਾਲ ਰਹਿੰਦੇ ਨੇ, ਕਿਉਂਕਿ ਜਦੋਂ ਕਈਆਂ ਦਾ ਤਲਾਕ ਹੁੰਦਾ ਹੈ ਤਾਂ ਉਹਨਾਂ ਦੇ ਨਾਲ ਜਵਾਕ ਹੁੰਦਾ ਹੈ, ਕਈ ਕੇਸਿਸ ਦੇ ਵਿੱਚ ਇਸ ਤਰ੍ਹਾਂ ਹੁੰਦਾ ਹੈ, ਤਾਂ ਪਿਤਾ ਤੋਂ ਬੱਚਿਆਂ ਦੀ ਪਰਵਰਿਸ਼ ਲਈ ਪੈਸੇ ਮੰਗੇ ਜਾ ਸਕਦੇ ਨੇ। ਇਸ ਤੋਂ ਇਲਾਵਾ ਪਤੀ ਨੂੰ ਬੱਚਿਆਂ ਦੀ ਪੜ੍ਹਾਈ, ਭੋਜਨ, ਡਾਕਟਰੀ ਇਲਾਜ ਅਤੇ ਹੋਰ ਜ਼ਰੂਰੀ ਖਰਚਿਆਂ ਲਈ ਵੀ ਪੈਸੇ ਦੇਣੇ ਪੈ ਸਕਦੇ ਨੇ। ਇਸ ਤੋਂ ਇਲਾਵਾ ਅਦਾਲਤ ਇਹ ਵੀ ਫੈਸਲਾ ਕਰ ਸਕਦੀ ਹੈ ਕਿ ਬੱਚੇ ਦੇ ਨਾਮ 'ਤੇ ਕੋਈ ਜਾਇਦਾਦ ਬਣਾਈ ਜਾਵੇ ਜਾਂ ਕੋਈ FD ਕਰਵਾਈ ਜਾਵੇ, ਤਾਂ ਜੋ ਉਸ ਦਾ ਜਿਹੜਾ ਭਵਿੱਖ ਹੈ ਉਹ ਸੁਰੱਖਿਅਤ ਹੋਵੇ। ਜਦੋਂ ਤਲਾਕ ਤੋਂ ਬਾਅਦ ਜਾਇਦਾਦ ਵੰਡਣੀ ਪੈਂਦੀ ਹੈ ਤਾਂ ਕੁਝ ਮਹੱਤਵਪੂਰਨ ਜਿਹੜੇ ਡਾਕੂਮੈਂਟ ਨੇ, ਪੇਪਰ ਨੇ, ਦਸਤਾਵੇਜ਼ ਨੇ, ਉਹ ਹੋਣੇ ਚਾਹੀਦੇ ਨੇ। ਇਹ ਦਸਤਾਵੇਜ਼ ਇਹ ਸਾਬਤ ਕਰਦੇ ਨੇ ਕਿ ਜਾਇਦਾਦ ਦਾ ਮਾਲਕ ਕੌਣ ਹੈ ਅਤੇ ਕਿਸ ਨੂੰ ਕਿਹੜੇ ਅਧਿਕਾਰ ਮਿਲਣੇ ਚਾਹੀਦੇ ਨੇ। ਵਿਆਹ ਦੇ ਨਾਲ ਸੰਬੰਧਿਤ ਜਿਹੜੇ ਦਸਤਾਵੇਜ਼ ਨੇ ਉਹ ਜਿਵੇਂ ਕਿ marriage ਸਰਟੀਫਿਕੇਟ ਹੋ ਗਿਆ, ਵਿਆਹ ਦਾ ਜਿਹੜਾ ਸਰਟੀਫਿਕੇਟ ਹੁੰਦਾ ਹੈ। ਜਾਇਦਾਦ ਦੇ ਨਾਲ ਸੰਬੰਧਿਤ ਜਿਹੜੇ ਦਸਤਾਵੇਜ਼ ਹੁੰਦੇ ਨੇ, ਜਿਵੇਂ ਕਿ ਘਰ ਦੇ ਕਾਗਜ਼ਾਤ ਹੁੰਦੇ ਨੇ, ਜ਼ਮੀਨ ਦੇ ਕਾਗਜ਼ਾਤ ਹੁੰਦੇ ਨੇ। ਜੇ ਕੋਈ ਘਰ ਹੈ, ਦੁਕਾਨ ਹੈ, ਮਕਾਨ ਹੈ, ਜ਼ਮੀਨ ਹੈ, ਉਹਦੇ ਜਿਹੜੇ ਪੇਪਰ ਹੁੰਦੇ ਨੇ, ਡਾਕੂਮੈਂਟ ਹੁੰਦੇ ਨੇ, ਜਿਵੇਂ ਰਜਿਸਟਰੀ ਜਾਂ ਕੋਈ ਸੇਲ ਡੀਡ, ਵਿਕਰੀ ਦੇ ਨਾਲ ਸੰਬੰਧਿਤ ਦਸਤਾਵੇਜ਼ ਜਾਂ ਮਾਲਕੀ ਦੇ ਜਿਹੜੇ ਸਬੂਤ ਹੁੰਦੇ ਨੇ, ਉਹ ਜ਼ਰੂਰੀ ਹੁੰਦੇ ਨੇ। ਜੇ ਕੋਈ ਵਾਹਨ ਹੈ, ਜਿਵੇਂ ਸਕੂਟਰ, ਮੋਟਰਸਾਈਕਲ, ਕਾਰ ਦੀ ਅਸੀਂ ਗੱਲ ਕੀਤੀ ਹੈ, ਜੇ ਉਸ ਨੂੰ ਵੰਡਣਾ ਹੈਗਾ ਤਾਂ ਉਸ ਦੀ ਜਿਹੜੀ RC ਹੁੰਦੀ ਹੈ, ਰਜਿਸਟ੍ਰੇਸ਼ਨ।
ਕਾਰਡ ਹੁੰਦਾ ਜਾਂ ਕੋਈ ਬੀਮਾ ਜਾਂ ਕੋਈ ਖਰੀਦ ਨਾਲ ਸੰਬੰਧਿਤ ਕੋਈ ਦਸਤਾਵੇਜ਼ ਹੁੰਦਾ, ਉਹ ਵੀ ਲੋੜੀਂਦੇ ਹੁੰਦੇ ਨੇ। ਜਿਵੇਂ ਅਸੀਂ ਬੈਂਕ ਬੈਲੈਂਸ ਦੀ ਗੱਲ ਕੀਤੀ ਹੈ, ਕੋਈ ਇਨਵੈਸਟਮੈਂਟ ਹੈਗੀ, ਜੇਕਰ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਨੇ, ਕੋਈ FD ਹੈ, ਸ਼ੇਅਰ ਨੇ, ਪਾਲਿਸੀਆਂ ਜਾਂ ਕੋਈ ਲੋਨ ਦੇ ਪੇਪਰ ਨੇ ਜਾਂ ਹੋਰ ਚੀਜ਼ਾਂ ਵੰਡੀਆਂ ਜਾਣੀਆਂ ਨੇ, ਤਾਂ ਉਹਨਾਂ ਦੇ ਦਸਤਾਵੇਜ਼ ਵੀ ਜ਼ਰੂਰੀ ਨੇ। ਜਿਵੇਂ ਅਸੀਂ ਗਹਿਣਿਆਂ ਦੀ ਗੱਲ ਕੀਤੀ ਹੈ, ਜੁਐਲਰੀ ਦੀ, ਜਾਂ ਕੋਈ ਹੋਰ ਕੀਮਤੀ ਸਮਾਨ ਹੈ, ਉਹਨਾਂ ਦੇ ਬਿੱਲ, ਜੇਕਰ ਗਹਿਣੇ ਨੇ ਜਾਂ ਕੋਈ ਇਲੈਕਟ੍ਰੋਨਿਕ ਵਸਤੂਆਂ ਨੇ ਜਾਂ ਹੋਰ ਕੀਮਤੀ ਸਮਾਨ ਵੰਡਣਾ ਹੈ, ਤਾਂ ਇਸ ਦੇ ਲਈ ਵੀ ਬਿੱਲ ਹੋਣੇ ਚਾਹੀਦੇ ਨੇ। ਜੀਵਨ ਸਾਥੀ ਦੀ ਜਿਹੜੀ ਆਮਦਨ ਹੁੰਦੀ ਹੈ, ਉਸ ਦਾ ਸਬੂਤ, ਕੋਈ ਤਨਖਾਹ ਦੀ ਸਲਿੱਪ, ਕੋਈ ਬੈਂਕ ਸਟੇਟਮੈਂਟ, ਕੋਈ ITR, ਇਹ ਦਰਸਾਉਣ ਦੇ ਲਈ ਕਿ ਕੌਣ ਕਿੰਨਾ ਕਮਾਉਂਦਾ ਹੈਗਾ। ਤਲਾਕ ਤੋਂ ਬਾਅਦ ਵੰਡ ਕਾਨੂੰਨੀ ਪ੍ਰਕਿਰਿਆ ਅਨੁਸਾਰ ਕੀਤੀ ਜਾਂਦੀ ਹੈ ਤਾਂ ਜੋ ਦੋਵਾਂ ਨੂੰ ਆਪਣਾ ਸਹੀ ਹਿੱਸਾ ਮਿਲ ਸਕੇ। ਕਈ ਦੋਸਤਾਂ ਦੇ ਮਨ ਵਿੱਚ ਇਹ ਸਵਾਲ ਹੁੰਦਾ ਹੈ ਕਿ ਕੀ ਤਲਾਕ ਤੋਂ ਬਾਅਦ ਪਤਨੀ ਨੂੰ ਪਤੀ ਦੀ ਜਾਇਦਾਦ ਦੇ ਵਿੱਚ ਹਿੱਸਾ ਮਿਲਦਾ ਹੈ? ਜਿਹੜਾ ਹਿੰਦੂ marriage ਐਕਟ ਹੈ, ਇਸ ਦੇ ਅਨੁਸਾਰ ਤਲਾਕ ਤੋਂ ਬਾਅਦ ਪਤਨੀ ਦਾ ਪਤੀ ਦੀ ਨਿੱਜੀ ਜਾਇਦਾਦ 'ਤੇ ਕੋਈ ਵੀ ਕਾਨੂੰਨੀ ਹੱਕ ਨਹੀਂ ਹੁੰਦਾ, ਪਰ ਉਹ ਅਦਾਲਤ ਦੇ ਰਾਹੀਂ ਗੁਜ਼ਾਰਾ ਭੱਤਾ ਮੰਗ ਸਕਦੀ ਹੈ, ਖਰਚਾ ਲੈ ਸਕਦੀ ਹੈ। ਜੇਕਰ ਬੱਚਿਆਂ ਦੀ ਕਸਟਡੀ ਪਤਨੀ ਦੇ ਕੋਲ ਹੈ ਤਾਂ ਪਤੀ ਨੂੰ ਬੱਚਿਆਂ ਦੀ ਸਿੱਖਿਆ ਦੇ ਲਈ, ਪਾਲਣ ਪੋਸ਼ਣ ਦੇ ਲਈ ਜਾਂ ਹੋਰ ਖਰਚਿਆਂ ਦੇ ਲਈ ਵਿੱਤੀ ਸਹਾਇਤਾ ਦੇਣੀ ਪੈ ਸਕਦੀ ਹੈ। ਭਾਵੇਂ ਤਲਾਕ ਤੋਂ ਬਾਅਦ ਪਤਨੀ ਨੂੰ ਪਤੀ ਦੀ ਜਾਇਦਾਦ ਦੇ ਵਿੱਚ ਹਿੱਸਾ ਨਹੀਂ ਮਿਲਦਾ, ਪਰ ਬੱਚਿਆਂ ਦਾ ਆਪਣੇ ਪਿਤਾ ਦੀ ਜਾਇਦਾਦ 'ਤੇ ਹੱਕ ਹੁੰਦਾ ਹੈ। ਜੇਕਰ ਪਤਨੀ ਖੁਦ ਬੱਚਿਆਂ ਦੀ ਦੇਖਭਾਲ ਕਰਨ ਦੇ ਸਮਰੱਥ ਨਹੀਂ ਹੈਗੀ ਤਾਂ ਉਹ ਪਤੀ ਤੋਂ ਵਿੱਤੀ ਸਹਾਇਤਾ ਦੀ ਮੰਗ ਕਰ ਸਕਦੀ ਹੈ, ਜਿਸ ਦਾ ਫੈਸਲਾ ਅਦਾਲਤ ਦੁਆਰਾ ਕੀਤਾ ਜਾਂਦਾ ਹੈ। ਦੋਸਤੋ, ਅਖੀਰ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਤਲਾਕ ਲੈਣਾ ਇੱਕ ਕਾਨੂੰਨੀ ਤੌਰ 'ਤੇ ਔਖੀ ਪ੍ਰਕਿਰਿਆ ਹੈ। ਜਦੋਂ ਜਾਇਦਾਦ ਦੀ ਵੰਡ ਦੀ ਗੱਲ ਆਉਂਦੀ ਹੈ ਤਾਂ ਫਿਰ ਇਹ ਮਾਮਲਾ ਹੋਰ ਵੀ ਔਖਾ ਹੋ ਜਾਂਦਾ ਹੈ। ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਕਾਨੂੰਨ ਦੀ ਸਹੀ ਜਾਣਕਾਰੀ ਹੋਣਾ, ਸਹੀ ਸਮਝ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਤਾਂ ਜੋ ਕੋਈ ਵੀ ਧਿਰ ਬੇਇਨਸਾਫੀ ਦਾ ਸ਼ਿਕਾਰ ਨਾ ਹੋਵੇ। ਜੇਕਰ ਪਤੀ ਪਤਨੀ ਆਪਸੀ ਸਹਿਮਤੀ ਦੇ ਨਾਲ ਜਾਇਦਾਦ ਦੀ ਵੰਡ ਕਰ ਲੈਂਦੇ ਨੇ ਤਾਂ ਇਹ ਪ੍ਰਕਿਰਿਆ ਬਹੁਤ ਆਸਾਨ ਹੋ ਜਾਂਦੀ ਹੈ, ਸੌਖੀ ਹੋ ਜਾਂਦੀ ਹੈ, ਸਾਰਾ ਕੰਮ ਛੇਤੀ ਨਿਬੜ ਜਾਂਦਾ ਹੈ। ਪਰ ਜੇਕਰ ਕੋਈ ਝਗੜਾ ਹੁੰਦਾ ਹੈ ਤਾਂ ਫਿਰ ਕੰਮ ਹੈ ਜਿਹੜਾ ਲੰਮਾ ਚੱਲਦਾ ਹੈ ਅਤੇ ਔਖਾ ਹੁੰਦਾ ਹੈ, ਤਾਂ ਫਿਰ ਅਦਾਲਤ ਦੀ ਮਦਦ ਦੇ ਨਾਲ ਹੀ ਹੱਲ ਲੱਭਿਆ ਜਾ ਸਕਦਾ ਹੈ। ਅਜਿਹੇ ਮਾਮਲਿਆਂ ਦੇ ਵਿੱਚ ਹਰ ਵਿਅਕਤੀ ਦੀ ਜਿਹੜੀ ਸਥਿਤੀ ਹੈ ਉਹ ਵੱਖੋ ਵੱਖਰੀ ਹੋ ਸਕਦੀ ਹੈ। ਜੇਕਰ ਕਿਸੇ ਦੋਸਤ ਨੂੰ ਤਲਾਕ ਦੇ ਦੌਰਾਨ ਜਾਂ ਤਲਾਕ ਤੋਂ ਬਾਅਦ ਜਾਇਦਾਦ ਦੀ ਵੰਡ ਸੰਬੰਧੀ ਕੋਈ ਸਮੱਸਿਆ ਆ ਰਹੀ ਹੈ ਤਾਂ ਫਿਰ ਕਿਸੇ ਤਜਰਬੇਕਾਰ ਵਕੀਲ ਤੋਂ, ਕਿਸੇ ਚੰਗੇ ਵਕੀਲ ਤੋਂ ਕਾਨੂੰਨੀ ਸਲਾਹ ਲੈਣੀ ਵੀ ਜ਼ਰੂਰੀ ਹੁੰਦੀ ਹੈ। ਮੇਰੀ ਇਸ ਵੀਡੀਓ ਦੇ ਸਹਾਰੇ ਨਾ ਬੈਠੇ ਰਹੋ, ਕਿਸੇ ਚੰਗੇ ਵਕੀਲ ਤੋਂ ਸਲਾਹ ਜ਼ਰੂਰ ਲੈ ਲਿਓ। ਦੋਸਤੋ, ਇਹ ਤਾਂ ਹੈਗੀ ਸੀ ਜਾਣਕਾਰੀ ਕਿ ਜਦੋਂ ਤਲਾਕ ਹੁੰਦਾ ਹੈ ਤਾਂ ਫਿਰ ਉਸ ਟਾਈਮ 'ਤੇ ਜ਼ਮੀਨ ਜਾਇਦਾਦ ਪ੍ਰਾਪਰਟੀ ਦੀ ਵੰਡ ਹੁੰਦੀ ਹੈ, ਉਸ ਦੇ ਲਈ ਕੀ ਨਿਯਮ ਨੇ, ਕੀ ਕਾਨੂੰਨ ਹੈ, ਅਤੇ ਕਈ ਹੋਰ ਸਵਾਲਾਂ ਦੇ ਜਵਾਬ ਅੱਜ ਅਸੀਂ ਇਸ ਵੀਡੀਓ ਦੇ ਰਾਹੀਂ ਜਾਣਨ ਦੀ ਕੋਸ਼ਿਸ਼ ਕੀਤੀ ਹੈ। ਅਤੇ ਮੈਨੂੰ ਇਸ ਗੱਲ ਦੀ ਪੂਰੀ ਉਮੀਦ ਹੈ ਕਿ ਇਹ ਵੀਡੀਓ ਤੁਹਾਡੇ ਲਈ ਫਾਇਦੇਮੰਦ ਜ਼ਰੂਰ ਹੋਵੇਗੀ। ਇੰਨੀਆਂ ਕੁ ਬੇਨਤੀਆਂ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।